ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਤੁਹਾਨੂੰ ਸਿਲਾਈ ਕੀਤੇ ਹੋਏ ਸੂਟ ਦਿਖਾਉਣੇ ਆਂਗੇ। ਤੁਸੀਂ ਵੀ ਹਨਾ, ਕਾਫੀ ਭੈਣਾਂ ਦੇ ਜਿੱਦਾਂ ਮੈਸੇਜ ਆਉਂਦੇ ਹੁੰਦੇ ਨੇਗੇ ਵੀ ਤੁਸੀਂ ਸਾਨੂੰ ਸਟਿਚਿੰਗ ਵਾਲੇ ਸੂਟ ਨੇਗੇ ਜਿਹੜੇ ਜਰੂਰ ਸ਼ੋਅ ਕਰਿਆ ਕਰੋ, ਤਾਂ ਕਿ ਉਹਨਾਂ ਨੂੰ ਜਿਹੜੀ ਸਟਿਚਿੰਗ ਹੈਗੀ ਆਪਣੀ ਪਤਾ ਲੱਗ ਸਕੇ ਵੀ ਕਿੱਦਾਂ ਦੀ ਆਪਾਂ ਸਟਿਚਿੰਗ ਕਰਦੇ ਹਾਂ। ਠੀਕ ਹੈ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਦੇ ਉੱਪਰ ਹੈਗਾ। ਦੇਖੋ, ਵਰਕ ਕੀਤਾ ਹੋਇਆ ਹੈਗਾ। ਕੋਈ ਵੀ ਤੁਸੀਂ ਸੂਟ ਆਪਣਾ ਆਰਡਰ ਦੇਣਾ ਚਾਹੁੰਦੇ ਹੋ, ਜਿੱਦਾਂ ਕਿ ਰੱਖੜੀਆਂ ਆ ਰਹੀਆਂ ਨੇਗੀਆਂ, ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਥੋੜਾ ਜਿਹਾ ਹਨਾ ਮੈਨੂੰ 20 ਤੋਂ 25 ਦਿਨ ਪਹਿਲਾਂ ਆਪਣੀ ਬੁਕਿੰਗ ਕਰਵਾਇਆ ਕਰੋ, ਕਿਉਂਕਿ ਇੰਨਾ ਜ਼ਿਆਦਾ ਰਸ਼ ਹੈਗਾ। ਰਸ਼ ਹੋਣ ਕਰਕੇ ਤੁਹਾਡੇ ਸੂਟ ਨੇਗੇ ਜਿਹੜੇ ਟਾਈਮ ਤੇ ਨਹੀਂ ਹੋਣੇ ਹੈਗੇ ਰੈਡੀ, ਤਾਂ ਕਿ ਤੁਹਾਨੂੰ ਟਾਈਮ ਤੇ ਸੂਟ ਮਿਲ ਸਕਣ। ਇੱਕ ਮਹੀਨੇ ਦੀ ਆਪਣੀ ਬੁਕਿੰਗ ਹੈਗੀ। ਕੋਈ ਵੀ ਤੁਸੀਂ ਹੈਂਡ ਵਰਕ ਕਰਾਉਂਦੇ ਹੋ, ਮਸ਼ੀਨ ਵਰਕ ਕਰਾਉਂਦੇ ਹੋਗੇ, ਤਾਂ ਤੁਸੀਂ ਮਤਲਬ ਉੱਦਾਂ ਸੂਟ ਨੇਗੇ ਆਪਣੇ ਆਰਡਰ ਦਿਆ ਕਰੋ। ਲਓ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਹਨਾ, ਆਪਾਂ ਪ੍ਰਿੰਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਸੋਹਣਾ ਆਪਾਂ ਡਿਜ਼ਾਈਨ ਹੈ ਜਿਹੜਾ ਰੈਡੀ ਕਰਤਾ। ਪੈਚ ਲਗਾ ਕੇ ਦੇਖੋ ਇਦਾਂ ਆਪਾਂ ਵਰਕ ਕੀਤਾ ਹੈਗਾ। ਇਹ ਜਿਹੜਾ ਡਿਜ਼ਾਈਨ ਹੈਗਾ ਆਪਣਾ ਹੀ ਹੈਗਾ। ਲਓ ਜੀ, ਇਸ ਤਰ੍ਹਾਂ ਦੇਖੋ ਸਾਰੇ ਸੈਂਟਰ ਪੈਨਲ ਜਾਂਦੇ ਨੇਗੇ ਹਨਾ, ਤੁਸੀਂ ਦੇਖ ਸਕਦੇ ਹੋਗੇ। ਬਾਟਮ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ, ਜਿੱਦਾਂ ਕਿ ਸਲੀਵਸ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ, ਉਸ ਤਰ੍ਹਾਂ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਲਵੈਂਡਰ ਕਲਰ ਦੇ ਉੱਪਰ ਕਾਟਨ ਦਾ ਸੂਟ ਹੈਗਾ। ਵਿਦਆਊਟ ਲਾਈਨਿੰਗ ਇਹ ਸਟਿਚ ਹੋਇਆ, ਲਾਈਨਿੰਗ ਦੀ ਇਹਨੂੰ ਕੋਈ ਵੀ ਲੋੜ ਨਹੀਂ ਸੀਗੀ ਕਿਉਂਕਿ ਬਰਬਰੀ ਕਾਟਨ ਦੇ ਉੱਪਰ ਆਪਾਂ ਰੈਡੀ ਕੀਤਾ। ਇਸ ਤਰ੍ਹਾਂ ਦੇਖੋ ਨੈਕ ਰੈਡੀ ਕੀਤਾ ਹੈਗਾ ਤੇ ਇਦਾਂ ਦੇਖੋ ਵਿੱਚ ਬੂਟੀ ਆ ਜੂਗੀ, ਘੇਰਾ ਆ ਜੂਗਾ। ਇਦਾਂ ਕੰਮ ਦੀ ਤੁਸੀਂ ਫਿਨਿਸ਼ਿੰਗ ਹੈ ਜਿਹੜੀ ਦੇਖ ਸਕਦੇ ਹੋਗੇ, ਤੁਹਾਡੇ ਸਾਹਮਣੇ ਨੀਟ ਐਂਡ ਕਲੀਨ ਹੈ ਬਿਲਕੁਲ ਕੰਮ ਹਨਾ, ਕਿਤੇ ਵੀ ਇਦਾਂ ਨਹੀਂ ਹੈਗਾ। ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ। ਫਿਰ ਬਾਹਾਂ ਦੇ ਉੱਪਰ ਵਰਕ ਆ ਜਾਊਗਾ। ਦੇਖੋ ਬਾਹਾਂ ਆਪਾਂ ਇਸ ਤਰ੍ਹਾਂ ਰੈਡੀ ਕੀਤੀਆਂ ਨੇਗੀਆਂ, ਜਿੱਦਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕਹਿਣੀ ਹੁੰਨੀ ਆ ਹਨਾ ਵੀ ਇਸ ਤਰ੍ਹਾਂ ਇਹਦਾ ਡਿਜ਼ਾਈਨ ਪਊਗਾ। ਦੇਖੋ, ਠੀਕ ਹੈ ਜੀ, ਇਦਾਂ ਦੇਖੋ ਡਿਜ਼ਾਈਨ ਹੈਗਾ, ਕੱਟ ਪਾ ਕੇ ਰੈਡੀ ਕੀਤੀਆਂ ਨੇ। ਇਦਾਂ ਦੀਆਂ ਬਾਹਾਂ ਦਾ ਟ੍ਰੈਂਡ ਵੀ ਹੈ ਅੱਜ ਕੱਲ ਤੇ ਕਾਫੀ ਜ਼ਿਆਦਾ ਮਤਲਬ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਦੇਖੋ, ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ, ਸੇਮ ਕਰਵਾਉਣਾ ਚਾਹੁੰਦੇ ਹੋ ਸੇਮ ਕਰਵਾ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ। ਤੇ ਇਹਦੀ ਮਤਲਬ ਜਿਹੜੇ ਕੰਮ ਹੈਗਾ ਬਾਟਮ ਤੇ ਵੀ ਹੋਇਆ ਹੋਇਆ ਹੈਗਾ ਬਿਲਕੁਲ ਹਨਾ, ਇਸ ਤਰ੍ਹਾਂ।
ਫਿਰ ਨੈਕਸਟ ਸੂਟ ਆ ਜਾਊਗਾ, ਮੇਰੇ ਵੀਅਰ ਕੀਤਾ ਹੋਇਆ ਸੀਗਾ, ਉਹਦੇ ਨਾਲ ਦਾ ਸੂਟ ਹੈ ਜਿਹੜਾ ਰੈਡੀ ਹੋਇਆਗਾ। ਇਸ ਤਰ੍ਹਾਂ ਦੇਖੋ ਨੈਕ ਹੈਗਾ, ਇਹਦੇ ਨਾਲ ਦਾ ਇੱਕ ਯੈਲੋ ਤੇ ਵੀ ਰੈਡੀ ਹੋਇਆਗਾ। ਕਾਫੀ ਸੂਟ ਨੇਗੇ ਰੈਡੀ ਹੋਏ ਨੇ, ਅਨਸਟਿਚ ਗਏ ਨੇਗੇ ਉਹ ਵਾਲੇ। ਲਓ ਜੀ, ਇਸ ਤਰ੍ਹਾਂ ਬਾਹਾਂ ਤੇ ਡਿਜ਼ਾਈਨ ਆ ਜਾਊਗਾ, ਇੱਦਾਂ ਇਹ ਨੈਕ ਬਣਿਆ ਹੋਇਆ ਹੈਗਾ। ਤੇ ਪਲੱਸ ਜਿਹੜੀ ਬਾਟਮ ਹੈਗੀ, ਤੁਸੀਂ ਦੇਖ ਸਕਦੇ ਹੋ ਬਾਟਮ ਤੇ ਵਰਕ ਹੈਗਾ, ਸੇਮ ਵਰਕ ਹੈਗਾ ਉੱਪਰ ਤੱਕ ਕਾਫੀ ਹੈ ਨਾ, ਇਹ ਗੋਡਿਆਂ ਤੱਕ ਵਰਕ ਆਉਂਦਾ ਹੈਗਾ ਇਹ ਵਾਲਾ, ਤੇ ਇਹ ਵਰਕ ਹੋਇਆ ਹੋਇਆ ਹੈਗਾ। ਦੁਪੱਟਾ ਵਗੈਰਾ ਆਪਾਂ ਰੈਡੀ ਕਰਵਾਉਣੇ ਨੇਗੇ, ਹਜੇ ਕਰਵਾਉਣੇ ਆਗੇ। ਤੇ ਫਿਰ ਇਸ ਤੋਂ ਬਾਅਦ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸੂਟ ਦਿਖਾਇਆ ਸੀ, ਆਪਾਂ ਡਿਸਕਾਊਂਟ ਤੇ ਲਾਏ ਸੀਗੇ 850 ਦਾ ਸੂਟ, ਪਰ ਜੇ ਤੁਸੀਂ ਚਿਕਨ ਦੀ ਬਾਟਮ ਨਾਲ ਲਓਗੇ ਤਾਂ ਤੁਹਾਨੂੰ 2100 ਦੇ ਵਿੱਚ ਪਊਗਾ। ਆਲ ਓਵਰ ਲੈਂਦੇ ਹੋ ਤੁਸੀਂ ਤੇ ਇੱਦਾਂ ਰਹੂਗਾ। ਇਹਦੇ ਨਾਲ ਦੇ ਮੈਂ ਪਤਾ ਨਹੀਂ ਕਿੰਨੇ ਕੁ ਸੂਟ ਰੈਡੀ ਕਰਤੇ। ਮੇਰਾ ਜਿਹੜਾ ਲੋਟ ਹੈਗਾ, ਪੰਜਵਾਂ ਲੋਟ ਹੈਗਾ ਇਹ ਸੂਟ ਦਾ। ਲਓ ਜੀ, ਇਦਾਂ ਦੇਖੋ ਕੱਟ ਪਾ ਕੇ ਆਪਾਂ ਬਾਹਾਂ ਤੇ ਡਿਜ਼ਾਈਨ ਕੀਤਾ ਹੈਗਾ, ਇਸ ਤਰ੍ਹਾਂ ਨੈਕ ਤੇ ਕੀਤਾ ਹੈਗਾ ਤੇ ਸਾਈਡਾਂ ਤੇ ਆਪਾਂ ਪਾਈਪਿੰਗ ਰੱਖੀ ਹੈਗੀ, ਇਸ ਤਰ੍ਹਾਂ ਘੇਰੇ ਤੇ ਹੈਗਾ। ਇਹਦੀ ਇਦਾਂ ਬਾਟਮ ਹੈ ਦੇਖੋ ਚਿਕਨ ਦੀ, ਠੀਕ ਹੈ ਜੀ। ਤੇ ਫਿਰ ਨੈਕਸਟ ਸੂਟ ਆ ਜਾਊਗਾ ਜੀ, ਕਾਟਨ ਦੇ ਉੱਪਰ ਹੈ। ਤੁਸੀਂ ਕਾਟਨ ਦੇ ਸੂਟਾਂ ਨੂੰ ਇਦਾਂ ਡਿਜ਼ਾਈਨ ਕਰਾ ਸਕਦੇ ਹੋ ਆਪਣੇ ਕੋਲੋਂ, ਤੇ ਸੇਮ ਸੂਟ ਤਾਂ ਨਹੀਂ ਮੁਸ਼ਕਲ ਹੁੰਦੇ ਨੇ ਮਿਲਣੇ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਨੈਕ ਦੇ ਉੱਪਰ ਲੈਸ ਵਗੈਰਾ ਲੱਗੀ, ਬਸ ਇਹਦੇ ਸਿਰਫ ਨੈਕ ਤੇ ਲੈਸ ਹੈਗੀ, ਬਾਹਾਂ ਤੇ ਹੈਗੀ ਤੇ ਚਾਕਾਂ ਤੇ ਹੈਗੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆ ਜਾਊਗਾ, ਇਹ ਵੀ ਭੈਣ ਦਾ ਫਰਸਟ ਆਰਡਰ ਸੀਗਾ ਸੂਟ, ਸਟਿਚ ਫਿਟਿੰਗ ਦੇਖਣੀ ਹੈਗੀ ਉਹਨਾਂ ਨੇ। ਲਓ ਜੀ, ਇੱਦਾਂ ਆਪਾਂ ਨੈਕ ਰੈਡੀ ਕੀਤਾ ਹੈਗਾ ਲੈਸ ਵਗੈਰਾ ਲਗਾ ਕੇ, ਸੇਮ ਲੈਸ ਹੈਗੀ ਜਿਹੜੀ ਚਾਕਾਂ ਤੇ ਬਾਹਾਂ ਤੇ ਲਗਾਈ ਹੈ। ਇਹ ਆਲ ਓਵਰ ਸੂਟ ਹੈ, ਮੇਰਾ ਗ੍ਰੀਨ ਸੂਟ ਹੈ ਨਾ, ਉਹਦਾ ਮਤਲਬ ਉਹਦੇ ਨਾਲ ਦਾ ਸੂਟ ਹੈਗਾ ਇਹ ਵਾਲਾ। ਇੰਨਾ ਸੌਫਟ ਫੈਬਰਿਕ ਹੈ, ਸੇਮ ਤਾਂ ਨਹੀਂ ਮਿਲਣਾ ਹੈਗਾ, ਇੱਕ ਦੋ ਕਲਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ। 1200 ਪ੍ਰਾਈਸ ਸੀਗਾ ਇਹਦਾ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਜਾਰਜਟ ਤੇ। ਇਹਦੇ ਵਿੱਚ ਜੇ ਕਿਸੇ ਵੀ ਭੈਣ ਨੂੰ ਸੂਟ ਰੈਡੀ 'ਚ ਚਾਹੀਦਾ ਹੈਗਾ ਤਾਂ ਆਪਣੇ ਕੋਲੇ ਡਾਰਕ ਜਾਮਨੀ ਕਲਰ ਹੁੰਦਾ ਨਾ ਬਿਲਕੁਲ ਹਨਾ, ਉਹ ਤੇ ਰੈਡੀ ਪਿਆ ਹੈਗਾ ਜਾਰਜਟ ਤੇ, ਤਾਂ ਤੁਸੀਂ ਲੈ ਸਕਦੇ ਹੋ, ਕਿਉਂਕਿ ਕੁਝ ਕੁ ਸੂਟ ਆਪਾਂ ਰੈਡੀ ਕਰਵਾ ਕੇ ਰੱਖ ਲੈਂਦੇ ਆਂਗੇ। ਪਹਿਲਾਂ ਵੀ ਮੈਂ ਕਰਵਾਏ ਸੀ, ਸਾਰੇ ਮੇਰੇ ਸੋਲਡ ਹੋ ਗਏ ਸੀ, ਮੇਰੇ ਕੋਲ ਇੱਕ ਸੂਟ ਹੈਗਾ ਹੁਣ। ਦੇਖੋ ਇਸ ਤਰ੍ਹਾਂ ਇਹ ਸਲੀਵਸ ਤੇ ਵਰਕ ਆ ਜਾਊਗਾ ਇਦਾਂ, ਸੈਂਟਰ ਦੇ ਵਿੱਚ ਇਦਾਂ ਦੇਖੋ ਵਰਕ ਹੈਗਾ ਸਾਰਾ, ਤੇ ਇਹਦੇ ਬੈਕ ਨੈਕ ਤੇ ਵੀ ਇਦਾਂ ਵਰਕ ਆ ਜਾਊਗਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਬਾਟਮ ਤੇ ਇਹਦੇ ਕੋਈ ਵੀ ਵਰਕ ਨਹੀਂ ਹੈਗਾ, ਜਾਰਜਟ ਦਾ ਫੈਬਰਿਕ ਹੈਗਾ। ਲੋ ਜੀ, ਇਹ ਤੇ ਆਪਾਂ ਕੋਈ ਵੀ ਟਾਪਟਾ ਵਗੈਰਾ ਨਹੀਂ, ਇਹ ਤੇ ਟਾਪਟਾ ਲੱਗਿਆ ਹੋਇਆ। ਤੇ ਕਈ ਵਾਰ ਨਾ ਕਲਰ ਜੇ ਡਾਰਕ ਹੁੰਦਾ ਹੈਗਾ ਜਾਰਜਟ ਦੇ ਵਿੱਚ, ਉਹ ਤੇ ਟਾਪਟੇ ਦੀ ਵੀ ਲੋੜ ਨਹੀਂ ਹੁੰਦੀ, ਉਹ ਤੇ ਨਾਰਮਲ ਜਿਹੜੀ ਲਾਈਨਿੰਗ ਹੁੰਦੀ ਹੈ ਉਹੀ ਲੱਗ ਜਾਂਦੀ ਹੈਗੀ, ਠੀਕ ਹੈ ਜੀ। ਫਿਰ ਨੈਕਸਟ ਸੂਟ ਆ ਜਾਊਗਾ ਮਸਟਰਡ, ਦੇਖੋ ਆਲ ਓਵਰ ਸੂਟ ਹੈ, ਇਹ ਵੀ ਟੀਸਟਾ ਦੇ ਸੂਟ ਸੀਗੇ, ਕਿੰਨੇ ਸੋਹਣੇ ਰੈਡੀ ਹੋ ਕੇ ਆਏ ਨੇ ਕਿ ਤੁਸੀਂ ਦੇਖ ਸਕਦੇ ਹੋਗੇ। ਸਟਿਚਿੰਗ ਦਾ ਜਿਹੜਾ ਕੰਮ ਹੈ ਆਪਣਾ ਰੈਗੂਲਰ ਚੱਲ ਰਿਹਾ ਹੈਗਾ, ਡੇਲੀ ਆਪਣੇ ਹੁੰਦੇ ਨੇਗੇ 7 ਤੋਂ 8 ਸੂਟ ਸਟਿਚਿੰਗ ਦੇ ਵੀਡੀਓ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ ਤੇ ਲੈਸ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਆਪਾਂ ਸੋਹਣੀ ਲਗਾਈ ਹੈਗੀ। ਲਓ ਜੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਕੁਛ ਕੁ ਜਿਹੜੇ ਟੌਪ ਨੇਗੇ ਰੈਡੀ ਕੀਤੇ ਨੇਗੇ। ਜੇ ਭੈਣ ਕੋਈ ਵੀ ਲੈਣਾ ਚਾਹੁੰਦੀ ਹੈ, ਲੈ ਸਕਦੇ ਹੋ। ਫ੍ਰੀ ਸਾਈਜ਼ ਟੌਪ ਨੇ 1000 ਪ੍ਰਾਈਸ ਦੇ ਵਿੱਚ। ਨੈਕ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਬਣਿਆ ਹੋਇਆ ਬਿਲਕੁਲ। ਆਪਾਂ ਤਿੰਨ ਕੁ ਆਪਾਂ ਬਟਨ ਲਗਾਏ ਨੇਗੇ। ਲੋ ਜੀ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ ਤੇ ਇਹਨੂੰ ਤੁਸੀਂ ਜਿੱਦਾਂ ਮਰਜ਼ੀ ਪਹਿਨ ਸਕਦੇ ਹੋਗੇ। ਲਓ ਜੀ, ਇਦਾਂ ਬਾਹਾਂ ਰੱਖੀਆਂ ਨੇ ਲੂਜ਼। ਤੇ ਨੈਕਸਟ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਟੌਪ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਹੈਗਾ। 1000 ਪ੍ਰਾਈਸ ਹੈ, ਵਿਦ ਸਟਿਚਿੰਗ, ਵਿਦ ਫੈਬਰਿਕ, ਸਾਰਾ ਕੁਝ। ਸੇਮ ਡਿਜ਼ਾਈਨ ਦੇ ਰੈਡੀ ਹੋ ਕੇ ਆਏ ਨੇਗੇ ਤਿੰਨੇ, ਬਸ ਇਹਦੇ ਵਿੱਚ ਸੈਂਟਰ ਪੈਨਲ ਨੇਗੇ। ਇਦਾਂ ਦੇਖੋ ਡਿਜ਼ਾਈਨ ਹੋਇਆ ਹੋਇਆ ਵਿੱਚ, ਤੁਹਾਨੂੰ ਦਿਖ ਰਿਹਾ ਹੋਣਾ ਵੀਡੀਓ 'ਚ। ਤੇ ਬਹੁਤ ਮਤਲਬ ਫ੍ਰੀ ਸਾਈਜ਼ ਦੇ ਟੌਪ ਨੇ। ਹਰ ਇੱਕ ਭੈਣ, ਜੋ ਵੀ ਕਿਸੇ ਵੀ ਭੈਣ ਨੂੰ ਚਾਹੀਦੇ ਨੇਗੇ, ਤਾਂ ਮਤਲਬ ਹਰ ਇੱਕ ਭੈਣ ਦੇ ਇਹ ਆ ਜਾਊਗਾ ਸਾਈਜ਼, ਕਿਉਂਕਿ ਸਟੈਂਡਰਡ ਸਾਈਜ਼ ਹੈਗਾ। ਦੇਖੋ ਇੱਦਾਂ ਬਹੁਤ ਜ਼ਿਆਦਾ ਸੋਹਣੇ ਲੱਗਣਗੇ ਜੇ ਤੁਸੀਂ ਮਤਲਬ ਜੀਨਸ ਵਗੈਰਾ ਨਾਲ ਵੀਅਰ ਕਰਨੇ ਨੇਗੇ ਹਨਾ, ਤਾਂ ਤੁਸੀਂ ਇੱਦਾਂ। 1000 ਪ੍ਰਾਈਸ ਹੈਗਾ। ਆਰਡਰ ਹੈਗਾ ਆਪਣਾ ਜਿਹੜਾ ਫਾਸਟਲੀ ਕਰ ਦਿਓ। ਜੇ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣੇ ਨੇਗੇ, ਫੈਬਰਿਕ ਦੀ ਮੇਰੇ ਤੋਂ ਪਿਕ ਸ਼ੇਅਰ ਕਰਵਾ ਲਿਓ, ਤਾਂ ਆਪਣਾ ਆਰਡਰ ਕਰਕੇ ਮੈਨੂੰ ਦੱਸ ਸਕਦੇ ਹੋ। ਜਿਹੜੀ ਪੇਮੈਂਟ ਹੈਗੀ, ਹਾਫ ਪੇਮੈਂਟ ਪਹਿਲਾਂ ਹੋਊਗੀ। ਇਹ ਨਹੀਂ ਹੈਗਾ ਨਾ, ਕਾਫੀ ਭੈਣਾਂ ਕਹਿ ਦਿੰਦੀਆਂ ਨੇ ਕਿ ਵੀ ਸਾਡੇ ਸੂਟ ਨੇਗੇ ਤੇ ਰੈਡੀ ਕਰ ਦਿਓ ਹਨਾ। ਤੇ ਰੈਡੀ ਕਰਨ ਦਾ ਹੋਰ ਕੋਈ ਕਾਰਨ ਨਹੀਂ ਹੁੰਦਾ ਹੈਗਾ, ਕਿਉਂਕਿ ਕਾਫੀ ਇੱਕ ਅੱਧੀ ਵਾਰ ਮੇਰੇ ਨਾਲ ਹੋ ਚੁੱਕਿਆ ਹੈਗਾ ਵੀ ਰੈਡੀ ਕਰਵਾ ਕੇ ਸੂਟ ਨੇਗੇ ਜਿਹੜੇ ਛੱਡ ਚੁੱਕੀਆਂ ਨੇਗੀਆਂ ਭੈਣਾਂ ਹਨਾ। ਕੋਈ ਵੀ ਜੇ ਮੈਂ ਟਰਸਟ ਕਰਦੀ ਹਾਂ ਹਨਾ ਤੁਹਾਡੇ ਤੇ, ਤੁਸੀਂ ਨਹੀਂ ਨਾ ਮਤਲਬ ਉਹ ਗੱਲ ਤੇ ਸਹੀ ਆਉਂਦੇ ਹੈਗੇ ਵੀ ਹਾਂ ਵੀ ਅਸੀਂ ਵੀ ਰੈਡੀ ਕਰਵਾਇਆ ਸੀਗਾ, ਸਾਨੂੰ ਲੈਣਾ ਚਾਹੀਦਾ। ਚਲੋ ਮੇਰਾ ਤਾਂ ਨਹੀਂ ਰੁਕਦਾ ਹੈਗਾ ਨਾ ਸੂਟ, ਮੇਰਾ ਤਾਂ ਮੈਂ ਵੀਡੀਓ ਦੇ ਵਿੱਚ ਪਾਇਆ ਸੀਗਾ। ਕੋਈ ਨਾ ਕੋਈ, ਬਹੁਤ ਭੈਣਾਂ ਇੰਨੀਆਂ ਜੁੜੀਆਂ ਹੋਈਆਂ ਨੇ ਹਨਾ ਮੇਰੇ ਨਾਲ, ਕੋਈ ਨਾ ਕੋਈ ਭੈਣ ਨੂੰ ਪਸੰਦ ਆ ਜਾਂਦਾ, ਲੈ ਜਾਂਦੇ ਨੇਗੇ ਹਨਾ। ਡੇਲੀ ਦੇ ਵਿੱਚ ਮਤਲਬ ਮੇਰੇ ਸੂਟ ਇਦਾਂ ਹੀ ਹੁੰਦੇ ਨੇਗੇ ਸਾਰੇ ਤਕਰੀਬਨ ਹਨਾ, ਜਿੰਨੇ ਵੀ ਮੈਂ ਸੂਟ ਪਾਉਣੀ ਹੈਗੀ ਸਾਰੇ ਕਲੀਅਰ ਹੋ ਜਾਂਦਾ ਹੈਗਾ ਮੇਰਾ ਸਟਾਕ। ਇੱਕ ਅੱਧਾ ਭਾਵੇਂ ਰਹਿੰਦਾ ਹੋਵੇ ਕਿਸੇ ਵੀ ਸੂਟ 'ਚੋਂ ਹਨਾ, ਉਹ ਵੀ ਆਪਾਂ ਡਿਸਕਾਊਂਟ ਤੇ ਚਲੋ ਲਾ ਦਿੰਦੇ ਹੁੰਦੇ ਹਾਂ, ਨਹੀਂ ਫਿਰ ਹਨਾ ਮੇਰੇ ਤਾਂ ਤਕਰੀਬਨ ਸਟਾਕ ਹੈ ਜਿਹੜਾ ਕਲੀਅਰ ਹੀ ਹੁੰਦਾ ਵੀਡੀਓ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ, ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।